ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ dhaba style paneer bhurji. ਇਹਨੂੰ ਬਣਾਉਣ ਵਾਸਤੇ ਪਨੀਰ ਲੈ ਲਿਆ, ਠੀਕ ਹੈ ਜੀ, ਮੈਂ ਘਰੇ ਬਣਾ ਲਿਆ ਤਾਂ ਤੁਸੀਂ ਚਾਹੇ ਰੈਡੀਮੇਡ ਲੈ ਆਇਓ, ਜੇ ਘਰੇ ਬਣਾ ਲਓਗੇ ਤਾਂ ਵਧੀਆ ਰਹੋਗੇ। ਉਸ ਤੋਂ ਬਾਅਦ ਇੱਕ ਮੀਡੀਅਮ ਸਾਈਜ਼ ਟਮਾਟਰ ਕੱਟ ਲਿਆ ਤੇ ਮਿਰਚਾਂ ਕੱਟ ਲਈਆਂ ਹਰੀਆਂ ਦੋ ਤਿੰਨ, ਤੁਸੀਂ ਆਪਣੇ ਹਿਸਾਬ ਨਾਲ ਸਪਾਈਸੀ ਕਰ ਲਿਓ, ਠੀਕ ਹੈ ਜੀ। ਇੱਕ ਪਿਆਜ਼ ਕੱਟ ਲਿਆ ਮੈਂ ਚੌਪ, ਤੇ ਉਸ ਤੋਂ ਬਾਅਦ ਆਪਣੇ ਕੋਲ ਮੱਖਣ ਹੈ ਜੀ, ਬਟਰ, ਤੇ ਥੋੜ੍ਹਾ ਜਿਹਾ ਹੈਗਾ ਲਸਣ ਪੇਸਟ। ਤੇ ਲਓ ਜੀ, ਇੱਧਰ ਰੱਖ ਲਿਆ ਆਪਾਂ ਨੇ ਫਰਾਈ ਵੀਲ, ਬਾਕੀ ਆਪਣੇ ਨਾਰਮਲ ਮਸਾਲੇ। ਤੇ ਲਓ ਜੀ, ਸਭ ਤੋਂ ਪਹਿਲਾਂ ਬਾਲਦੇ ਹਾਂ ਗੈਸ। ਤੇ ਲਓ ਜੀ, ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੁਸੀਂ ਚਾਹੇ ਪੂਰੀਓ ਮੱਖਣ 'ਚ ਬਣਾ ਲਿਓ ਜਾਂ ਰਿਫਾਇੰਡ ਦੀ ਵਰਤੋਂ ਕਰ ਲਿਓ, ਪਰ ਸਰ੍ਹੋਂ ਦੇ ਤੇਲ 'ਚ, ਠੀਕ ਹੈ ਜੀ, ਥੋੜ੍ਹੀ ਦੇਸੀ ਬਣਦੀ ਆ, ਵਧੀਆ ਤਰੀਕੇ ਨਾਲ ਬਣਦੀ ਆ ਤੇ ਹੈਲਦੀ ਬਣਦੀ ਆ। ਤੇ ਸਰ੍ਹੋਂ ਦੇ ਤੇਲ ਨੂੰ ਐਨ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਜਦੋਂ ਤੇਲ ਗਰਮ ਹੋ ਗਿਆ, ਇਹਦੇ 'ਚ ਜਾਊਗਾ ਜੀਰਾ, ਠੀਕ ਹੈ ਜੀ, ਇੱਕ ਚਮਚ। ਇਹਨੂੰ ਹਲਕਾ ਜਿਹਾ ਤੜਕਾਉਂਗੇ ਆਪਾਂ, ਤੇ ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਪਿਆਜ਼। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਮੱਖਣ, ਆ ਲਓ ਜੀ। ਤੇ ਇਹ ਜਦੋਂ ਆਪਣਾ ਸਰ੍ਹੋਂ ਦੇ ਤੇਲ ਦੀ ਸਮੈਲ ਚੰਗੀ ਤਰ੍ਹਾਂ ਨਿਕਲ ਜਾਵੇ, ਠੀਕ ਹੈ ਜੀ, ਆਪਾਂ ਨੇ ਉਦੋਂ ਹੀ ਪਾਣਾ, ਪਹਿਲਾਂ ਨਹੀਂ ਪਾਣਾ ਹੈਗਾ। ਤੇ ਉਸ ਤੋਂ ਬਾਅਦ ਹਲਕਾ ਜਿਹਾ ਪਾਵਾਂਗੇ ਅਦਰਕ ਲਸਣ ਦਾ ਪੇਸਟ, ਚਾਹੇ ਕੱਟ ਕੇ ਪਾ ਲਿਓ, ਠੀਕ ਹੈ ਜੀ, ਅਦਰਕ ਲਸਣ ਨੂੰ ਚਾਹੇ ਕੁੰਡੀ 'ਚ ਕੁੱਟ ਕੇ ਪਾ ਲਿਓ। ਜਦੋਂ ਆਪਣੇ ਪਿਆਜ਼ ਹਲਕੇ ਜਿਹੇ ਢਿੱਲੇ ਜਿਹੇ ਹੋ ਗਏ, ਜ਼ਿਆਦਾ ਬਰਾਊਨ ਨਹੀਂ ਕਰਨੇ ਆਪਾਂ ਨੇ, ਸਿਰਫ ਥੋੜ੍ਹੇ ਜਿਹੇ ਢਿੱਲੇ ਜਿਹੇ ਕਰਨੇ, ਉਹ ਤੋਂ ਬਾਅਦ ਪਾ ਦੂੰਗੇ ਟਮਾਟਰ ਤੇ ਹਰੀ ਮਿਰਚ, ਠੀਕ ਆ ਜੀ। ਤੇ ਇਹਨਾਂ ਨੂੰ ਵੀ ਭੁੰਨੂਗੇ ਆਪਾਂ ਤਕਰੀਬਨ ਪੂਰੇ ਸੇਕ ਪਰ ਇੱਕ ਤੋਂ ਦੋ ਮਿੰਟ। ਤੇ ਇਹਨੂੰ ਭੁੰਨਣਾ ਪੂਰੇ ਸੇਕ ਤੇ ਆ ਜੀ। ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਜੀ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ, ਠੀਕ ਹੈ ਜੀ, ਛੋਟਾ ਚਮਚ ਪਾਣਾ, ਜ਼ਿਆਦਾ ਨਹੀਂ ਪਾਉਣੀ ਹੈਗੀ। ਤੇ ਨਾਲੇ ਪਾਵਾਂਗੇ ਜੀ ਹਲਦੀ, ਠੀਕ ਹੈ ਜੀ, ਹਲਦੀ ਵੀ ਆਪਾਂ ਨੇ ਛੋਟਾ ਚਮਚ ਪਾਣਾ ਅੱਧਾ ਕੁ, ਇਹ ਵੀ ਜ਼ਿਆਦਾ ਨਹੀਂ ਪਾਣੀ, ਕਿਉਂਕਿ ਭੁੱਜੀ ਦਾ ਜਿਹੜਾ ਕਲਰ ਹੈ ਫਿਰ ਜ਼ਿਆਦਾ ਡਾਰਕ ਹੋ ਜਾਊਗਾ, ਠੀਕ ਹੈ ਜੀ। ਆਪਾਂ ਨੇ ਥੋੜ੍ਹਾ ਜਿਹਾ ਲਾਈਟ ਰੱਖਣਾ ਹੈ। ਆਹ ਦੇਖੋ ਮਸਾਲੇ ਦੇਖੋ ਜੀ ਕਿੰਨੇ ਵਧੀਆ ਹੋ ਗਏ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਤੇ ਨਾਲ ਲੱਗਦੀ ਪਾਵਾਂਗੇ ਜੀ ਕਸਤੂਰੀ ਮੇਥੀ, ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਕਿਚਨ ਕਿੰਗ, ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ। ਆਪਣੇ ਕੋਲ ਰਹਿ ਵੀ ਥੋੜ੍ਹਾ ਜਿਹਾ ਗਿਆ ਚਮਚਾ ਕੁ, ਹਲਕਾ ਜਿਹਾ ਪਾਉਂਗੇ।
ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਤੇ ਲਓ ਜੀ ਨਮਕ ਆਪਣੇ ਟੇਸਟ ਅਕੋਰਡਿੰਗ। ਆਹ ਲਓ ਜੀ, ਨਮਕ ਆਪਾਂ ਤੋਂ ਖਿੰਡ ਵੀ ਗਿਆ ਥੋੜ੍ਹਾ ਜਿਹਾ, ਚਲੋ ਕੋਈ ਚੱਕਰ ਨਹੀਂ, ਕਈ ਵਾਰ ਹੋ ਜਾਂਦਾ ਏ। ਤੇ ਇਹਨੂੰ ਭੁੰਨਾਂਗੇ ਹੁਣ ਹਲਕਾ ਜਿਹਾ, ਸੇਕ ਥੋੜ੍ਹਾ ਜਿਹਾ ਘੱਟ ਕਰ ਲਾਂਗੇ। ਤੇ ਲਓ ਜੀ, ਇਹ 'ਚ ਪਾਵਾਂਗੇ ਹੁਣ ਪਨੀਰ, ਤੇ ਪਨੀਰ ਨੂੰ ਠੀਕ ਹੈ ਜੀ ਤੋੜ ਲੂੰਗੇ ਇੱਦਾਂ ਇਸ ਤਰੀਕੇ ਨਾਲ। ਤੇ ਲਓ ਜੀ, ਇਹਨੂੰ ਐਨ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਪਨੀਰ ਨੂੰ। ਜੇ ਤੁਸੀਂ ਭੁੱਜੀ ਥੋੜ੍ਹੀ ਡਰਾਈ ਰੱਖਣੀ ਹੋਈ ਤਾਂ ਇਸ ਤਰੀਕੇ ਦੀ ਬਣਾਉਣੀ ਹੋਈ ਇੱਦਾਂ ਹੀ ਇਹਨੂੰ ਖਾ ਲਿਓ, ਠੀਕ ਹੈ ਜੀ, ਬਣਾ ਕੇ। ਪਰ ਆਪਾਂ ਥੋੜ੍ਹੀ ਜਿਹੀ ਇਹਨੂੰ ਨਰਮ ਜਿਹੀ ਬਣਾਵਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਇਹਦੇ 'ਚ ਦੁੱਧ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣਾ ਹੈਗਾ, ਸਿਰਫ ਇੱਕ ਕੜਛੀ ਦੁੱਧ ਦੀ ਆਪਾਂ ਨੇ ਜਿਹੜੀ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਤੇ ਐਨ ਚੰਗੀ ਤਰ੍ਹਾਂ, ਠੀਕ ਹੈ ਜੀ, ਕਿਸੇ ਪਲਟੇ ਨਾਲ ਜਾਂ ਕੜਛੀ ਨਾਲ ਇਹਨੂੰ ਕਰ ਲੈਣਾ ਇੱਦਾਂ ਮੈਸ਼, ਠੀਕ ਹੈ ਜੀ। ਆਹ ਲਓ ਜੀ, ਚੰਗੀ ਤਰ੍ਹਾਂ ਇਹਨੂੰ ਪਕਾ ਲੂੰਗੇ। ਭੁੱਜੀ ਦਾ ਕਲਰ ਦੇਖੋ ਜੀ, ਐਨ ਇੱਕ ਨੰਬਰ ਹੈ ਢਾਬਾ। ਤੇ ਲਓ ਜੀ, ਭੁੱਜੀ ਬਣ ਕੇ ਹੋ ਗਈ ਰੈਡੀ। ਗੈਸ ਕਰਦੇ ਹਾਂ ਬੰਦ। ਇਹਦੇ ਤੇ ਪਾਉਂਦੇ ਆ ਜੀ ਹਰਾ ਧਨੀਆ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਸਰਵ ਕਰਕੇ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਆਜੋ ਫਿਰ ਹੁਣ ਤੁਹਾਨੂੰ ਕਰਕੇ ਦਿਖਾਉਂਦੇ ਆ ਸਰਵ। ਤੇ ਲਓ ਜੀ, ਪਨੀਰ ਭੁੱਜੀ ਬਣ ਕੇ ਹੋ ਗਈ ਆਪਣੀ ਰੈਡੀ, ਠੀਕ ਹੈ ਜੀ, ਜਿਹੜੀ ਕਿ ਬਹੁਤ ਹੀ ਵਧੀਆ ਬਣੀ ਆ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸ ਤਰੀਕੇ ਨਾਲ ਬਿਲਕੁਲ ਸਿੰਪਲ ਤਰੀਕੇ ਨਾਲ ਤੁਸੀਂ ਪਨੀਰ ਭੁੱਜੀ ਘਰੇ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ, dhaba style. ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਫਿਰ ਹੁਣ ਅਗਲੀ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਆ ਸਤਿ ਸ੍ਰੀ ਅਕਾਲ ਜੀ।